ਕਿਸਾਨੀ ਮੰਗਾਂ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ ਅੱਜ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਵੱਡੇ ਪੱਧਰ ਤੇ ਕਿਸਾਨਾਂ ਵੱਲੋਂ ਸ਼ਿਰਕਤ ਕੀਤੀ ਗਈ ਹੈ। ਤਾਂ ਮੇਰੇ ਨਾਲ ਇਸ ਵੇਲੇ ਲੱਖੋਵਾਲ ਸਾਹਿਬ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਪ੍ਰਧਾਨ ਨੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ। ਲੱਖੋਵਾਲ ਸਾਹਿਬ, ਕਿਹੜੀਆਂ-ਕਿਹੜੀਆਂ ਵਿਚਾਰਾਂ ਨੇ ਜਿਹੜੀਆਂ ਉਹ ਕਿਸਾਨਾਂ ਨਾਲ ਹੋਈਆਂ ਨੇ? ਕਿਉਂਕਿ ਕਿਸਾਨੀ ਲਗਾਤਾਰ ਗਹਿਰੇ ਸੰਕਟ ਦੇ ਵਿੱਚ ਹੈ, ਲਗਾਤਾਰ ਮੰਥਨ ਤੋਂ ਬਾਅਦ ਵੀ ਲਾਹੇਵੰਦ ਖੇਤੀ ਜਿਹੜੀ ਆ ਉਹ ਨਹੀਂ ਬਣ ਰਹੀ ਹੈ।
ਅਸੀਂ ਸਰਕਾਰ ਤੇ ਸਾਨੂੰ ਉਮੀਦਾਂ ਸੀ, ਪਰ 2.5 ਸਾਲ ਹੋ ਗਏ ਨੇ। ਪਹਿਲਾਂ ਸਰਕਾਰ ਕਹੀ ਜਾਂਦੀ ਸੀ ਵੀ ਸਾਨੂੰ ਸਮਾਂ ਨਹੀਂ ਹੋਇਆ, ਸਮਾਂ ਦਿਓ। ਨਾ ਤਾਂ ਸੈਂਟਰ ਸਰਕਾਰ ਸਾਡੀਆਂ ਮੰਗਾਂ ਵੱਲ ਧਿਆਨ ਦੇ ਰਹੀ ਆ, ਉਹਨੂੰ ਤਾਂ ਚਲੋ ਅਸੀਂ ਸਬਕ ਸਿਖਾਇਆ ਵੀ ਆ, ਵੋਟਾਂ 'ਚ ਵੀ ਸਿਖਾਇਆ, ਹਰਿਆਣੇ ਵਾਲੇ ਵੀ ਸਿਖਾ ਦੇਣਗੇ। ਦੂਸਰਾ ਪੰਜਾਬ ਸਰਕਾਰ ਅਸੀਂ ਬੜੀ ਉਮੀਦਾਂ ਨਾਲ ਬਣਾਈ ਸੀ, 2.5 ਸਾਲ ਹੋ ਗਏ ਆ। ਹਰ ਗੱਲ ਸਾਡੀ ਜਿਹੜੀ ਮੰਨ ਕੇ ਇਹਨਾਂ ਨੇ 12 ਮੰਗਾਂ ਵੀ ਮੰਨੀਆਂ ਸੀਗੀਆਂ, 10-12 ਪਿਛਲੇ ਜਿਹੜੇ ਅਸੀਂ ਨਵੰਬਰ 'ਚ 3 ਦਿਨ ਦਾ ਅਸੀਂ ਘਿਰਾਓ ਕੀਤਾ ਸੀ ਵੀ 31 ਮਾਰਚ ਤੱਕ ਤੁਹਾਡੀਆਂ ਸਾਰੀਆਂ ਮੰਗਾਂ, ਜਿਹੜਾ 31 ਮਾਰਚ ਲੰਘ ਗਿਆ, ਪੂਰੀਆਂ ਕਰ ਦੇਵਾਂਗੇ। ਕੋਈ ਉਹਦੇ ਚੋਂ ਮੰਗ ਇਹਨਾਂ ਨੇ ਪੂਰੀ ਨਹੀਂ ਕੀਤੀ। ਦੂਸਰੀ, ਅਮਨ ਕਾਨੂੰਨ ਦੀ ਸਥਿਤੀ ਦਿਨੋਂ ਦਿਨ ਵਿਗੜਦੀ ਜਾ ਰਹੀ ਆ, ਲੋਕਾਂ ਨੂੰ ਦਿਨ ਦਿਹਾੜੇ ਹੀ ਲੁੱਟਿਆ ਜਾ ਰਿਹਾ, ਚੋਰੀਆਂ ਹੋ ਰਹੀਆਂ ਨੇ। ਸਾਡੇ ਜਿਹੜੇ ਮੋਟਰਾਂ ਨੇ ਉਹ ਚੋਰੀਆਂ, ਟਰਾਂਸਫਾਰਮਰ ਚੋਰੀ, ਤਾਰਾਂ ਚੋਰੀ। ਅਸੀਂ ਇਹ ਫੌਰੀ ਤੌਰ ਤੇ ਕਿਹਾ ਵੀ ਤੁਸੀਂ ਕਿਉਂ ਨਹੀਂ ਜਿਹੜੇ ਕਬਾੜੀਆਂ ਕੋਈ ਸਮਾਨ ਵਿਕਦਾ ਉਹਨਾਂ ਨੂੰ ਫੜ ਕੇ ਅੰਦਰ ਲਾਓ। ਤੁਸੀਂ ਚੋਰ ਉਚੱਕਾ ਫੜ ਲੈਂਦੇ ਹੋ ਤੁਸੀਂ ਉਹਨੂੰ, ਤੀਜੇ ਦਿਨ ਜ਼ਮਾਨਤ ਹੋ ਜਾਂਦੀ ਆ। ਜਿਹੜੀ ਮੇਨ ਜੜ ਉਹਨਾਂ ਦੀ ਫੜੋ, ਕਬਾੜੀਏ ਪੰਜ ਚਾਰ ਫੜ ਕੇ ਸ਼ਹਿਰ ਚੋਂ ਅੰਦਰ ਦਿੱਤੇ ਹੋਣ, ਜਾਂ ਉਹਨਾਂ ਨੂੰ ਪਹਿਲਾਂ ਵਾਰਨਿੰਗ ਦੇ ਦਿਓ ਵੀ ਜੇ ਤੁਸੀਂ ਸਮਾਨ ਆਧਾਰ ਕਾਰਡ ਤੋਂ ਬਿਨਾਂ ਖਰੀਦਿਆ ਤਾਂ ਤੁਹਾਡੇ ਤੇ ਅਸੀਂ ਪਰਚਾ ਦੇਵਾਂਗੇ, ਤਾਂ ਚੋਰੀਆਂ ਰੁਕ ਸਕਦੀਆਂ। ਐਵੇਂ ਮਾਈਨਿੰਗ ਨਹੀਂ ਰੁਕੀ, ਐਵੇਂ ਨਸ਼ੇ ਜਿਹੜੇ ਆ ਵੱਧ ਰਹੇ ਨੇ। ਦੂਸਰਾ, ਅਸੀਂ ਸਰਕਾਰ ਨੂੰ ਇਹ ਵੀ ਕਿਹਾ ਸੀ ਵੀ ਜਿਹੜੀ ਰਾਜਸਥਾਨ ਤੋਂ ਰਾਇਲਟੀ ਦੀ ਮੰਗ ਕਰੋ ਜੋ ਸਾਡਾ ਪਾਣੀ ਜਾਂਦਾ। ਇਹਨਾਂ ਦਾ ਇਜਲਾਸ ਸੀ, ਅਸੀਂ ਉਦੋਂ ਵੀ ਚੰਡੀਗੜ੍ਹ ਜਾ ਕੇ ਇਹਨਾਂ ਨੂੰ ਮੰਗ ਪੱਤਰ ਦਿੱਤਾ, ਉਹ ਇਜਲਾਸ 'ਚ ਪਾਸ ਕਰਕੇ ਭੇਜੋ, ਉਹਦੇ ਤੇ ਤਾਂ ਕੋਈ ਪੈਸੇ ਵੀ ਨਹੀਂ ਲੱਗਦੇ। ਪਰ ਇਹ ਜਿਹੜੀਆਂ ਸਰਕਾਰਾਂ ਨੇ, ਇਹ ਕਦੇ ਰਾਜਸਥਾਨ 'ਚ ਜਾ ਕੇ ਕਹਿੰਦੇ ਤੁਹਾਨੂੰ ਪਾਣੀ ਦੇਵਾਂਗੇ, ਹਰਿਆਣੇ 'ਚ ਜਾ ਕੇ ਕਹਿ ਦਿੰਦੀਆਂ ਨੇ ਪਾਰਟੀਆਂ ਤੁਹਾਨੂੰ ਪਾਣੀ ਦੇਵਾਂਗੇ। ਲੱਖਾਂ ਕਰੋੜਾਂ ਰੁਪਈਆ ਸਾਡੀ ਰਾਇਲਟੀ ਬਣਦੀ ਆ। ਅਸੀਂ ਜਾਂ ਕੋਲੇ ਤੇ ਰਾਇਲਟੀ ਦਿੰਨੇ ਆ, ਅਸੀਂ ਪੱਥਰ ਤੇ ਰਾਇਲਟੀ ਦਿੰਨੇ ਆ, ਪਾਣੀ ਤੇ ਰਾਇਲਟੀ ਕਿਉਂ ਨਹੀਂ ਸਾਨੂੰ ਮਿਲਦੀ? ਜਿਹੜਾ ਸਾਡਾ ਪਾਣੀ, ਅੱਜ ਸਾਨੂੰ ਪਾਣੀ ਦੀ ਵੀ ਲੋੜ ਆ, ਤੇ ਉਹ ਪਾਣੀ ਤੇ ਰਾਇਲਟੀ ਅਸੀਂ ਮੰਗ ਕਰਦੇ ਆ। ਦੂਜਾ ਅਸੀਂ ਵਾਹਗਾ ਬਾਰਡਰ ਵੱਲ ਖੋਲ੍ਹਣ ਦੀ ਅਸੀਂ ਦੋ ਮੰਗਾਂ ਇਹਨਾਂ ਨੂੰ ਕਹੀਆਂ ਸੀ ਵੀ ਇਹ ਇਜਲਾਸ 'ਚ ਪਾਓ, ਪਰ ਦੋ ਹੀ ਇਹਨਾਂ ਨੇ ਉਹ ਇਜਲਾਸ ਦੇ ਵਿੱਚ ਨਹੀਂ ਸਾਡੇ ਆ ਇਹਨਾਂ ਨੇ ਮਤੇ ਪਾਏ, ਜਿਹੜੀ ਬੜੀ ਮਾੜੀ ਗੱਲ ਆ ਸਰਕਾਰ
ਅੱਛਾ ਲੱਖੋਵਾਲ ਸਾਹਿਬ, ਤੁਸੀਂ ਆਪਣੇ ਸੰਬੋਧਨ ਦੌਰਾਨ ਵੱਧ ਰਹੇ ਠੇਕੇ ਦਾ ਜ਼ਿਕਰ ਕਰਿਆ ਕਿ 70 ਤੋਂ 80 ਹਜ਼ਾਰ ਰੁਪਏ ਏਕੜ ਠੇਕਾ ਹੋ ਗਿਆ। ਕੀ ਲੱਗਦਾ ਹੈ ਇਹ ਵੀ ਇੱਕ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਬਹੁਤੇ ਕਿਸਾਨਾਂ ਕੋਲ ਥੋੜੀ ਜ਼ਮੀਨ ਹੈ ਜਾਂ ਇਸ ਤਰ੍ਹਾਂ ਦੇ ਵੀ ਕਿਸਾਨ ਪੰਜਾਬ ਦੇ ਵਿੱਚ ਨੇ ਜਿਹੜੇ ਠੇਕੇ ਤੇ ਹੀ ਨਿਰਭਰ ਨੇ, ਠੇਕੇ ਤੇ ਜ਼ਮੀਨ ਲੈ ਕੇ ਆਪਣਾ ਅੱਗੇ ਕਾਰੋਬਾਰ ਕਰਦੇ ਨੇ?
ਹਾਂ, ਵੱਡੇ ਆ ਜਿਹੜਾ ਚਿੰਤਾ ਦਾ ਕਾਰਨ ਆ, ਖਾਸ ਕਰਕੇ ਮਾਲਵਾ ਦੇ ਵਿੱਚ। ਤੁਸੀਂ ਬਰਨਾਲੇ ਸਾਈਡ ਤੋਂ ਅੱਗੇ ਚਲੇ ਜਾਓ, ਮੈਂ ਉੱਥੇ ਗਿਆ, ਬਠਿੰਡੇ ਵੀ ਗਿਆ, 85,000, 82,000, 80,000 ਠੇਕਾ। 80,000 ਲਾ ਕੇ ਉਹ ਬੰਦਾ ਸੁਸਾਈਡ ਹੀ ਕਰੂਗਾ। ਮੈਂ ਬੇਨਤੀ ਕਰਦਾ ਜਿਹੜੇ ਆਪਣੇ ਕਿਸਾਨ ਵੀਰਾਂ ਨੂੰ, ਤੁਸੀਂ ਇੱਕ ਦੂਜੇ ਦੇ ਉੱਪਰ ਜਾ ਕੇ ਬੋਲੀ ਨਾ ਦਿਓ। ਤੁਸੀਂ ਇੱਕ ਫਿਕਸ ਕਰੋ ਵੀ 50,000 ਤੋਂ ਵੱਧ ਅਸੀਂ ਠੇਕਾ 52,000 ਤੋਂ ਨਹੀਂ ਲੈਣਾ। ਤੇ NRI ਵੀਰਾਂ ਨੂੰ ਵੀ ਬੇਨਤੀ ਕਰੂੰ ਵੀ ਤੁਸੀਂ ਬਾਹਰ ਬੈਠੇ ਹੋ, ਖਾਂਦੇ ਪੀਂਦੇ ਹੋ, ਤੁਹਾਡਾ ਗੁਜ਼ਾਰਾ ਚੱਲਦਾ, ਤੁਸੀਂ ਕਿਰਪਾ ਕਰੋ ਵੀ ਅਸੀਂ ਇਦੂੰ ਵੱਧ ਠੇਕਾ ਨਹੀਂ ਲਵਾਂਗੇ।
ਤੇ ਆਪਾਂ ਹੋਰ ਤਾਂ ਗੱਲਾਂ ਕਰੀ ਜਾਂਦੇ ਹਾਂ, ਕਿਉਂਕਿ ਜਿਹੜਾ ਕਿਸਾਨ ਠੇਕੇ ਤੇ ਲੈ ਕੇ ਮਰਦਾ, ਕੋਈ ਗੜੇ ਪੈ ਜਾਂਦੇ ਆ ਕਿਉਂਕਿ ਸਰਕਾਰ ਨਹੀਂ ਬਾਂਹ ਫੜਦੀ, ਕਦੇ ਹੜ੍ਹ ਆ ਜਾਂਦੇ ਆ, ਕਦੇ ਸੋਕਾ ਪੈ ਜਾਂਦਾ। ਸਰਕਾਰ ਇੱਕ ਫਸਲ ਵੀ ਮਰ ਗਈ ਤਾਂ ਉਹ ਸਾਰੀ ਉਮਰ ਕਿਸਾਨ ਜਿਹੜਾ ਉੱਠ ਨਹੀਂ ਸਕਦਾ, ਫਿਰ ਉਹ ਸੁਸਾਈਡ, ਖੁਦਕੁਸ਼ੀਆਂ ਕਰ।
ਪਰ ਲੱਖੋਵਾਲ ਸਾਹਿਬ, ਸਵਾਲ ਤਾਂ ਇਹ ਖੜਾ ਹੁੰਦਾ, ਨਾ ਤਾਂ ਇਸ ਠੇਕੇ ਦੇ ਪਿੱਛੇ ਕੋਈ ਵਪਾਰੀ ਹੁੰਦਾ, ਇਹ ਤਾਂ ਸਾਡੀ ਆਪਸ ਦੀ ਦੌੜ ਆ ਨਾ, ਆਪਸ ਤੇ ਜੱਟ ਇੱਕ ਦੂਜੇ ਤੇ ਅੱਗੇ ਮੂਹਰੇ ਹੋਣ ਨੂੰ ਠੇਕਾ ਵਧਾ ਦਿੰਦੇ ਨੇ, ਜਿਸ ਦੇ ਕਾਰਨ ਜਿਹੜਾ ਮੁਨਾਫਾ ਘਟਦਾ ਜਾਂਦਾ ਤੇ ਜਿਹੜਾ ਇਨ ਦਾ ਐਂਡ ਦੇਖਿਆ ਜਾਵੇ ਤਾਂ ਫਿਰ ਖੁਦਕੁਸ਼ੀ ਤਾਂ ਹੁੰਦੀ ਹੈ।
ਇਹ ਮੈਂ ਅੱਜ ਵੀ ਬੇਨਤੀ ਕੀਤੀ ਆ ਵੀ ਇੱਕ ਤਾਂ ਸਰਪੰਚੀ ਦੀਆਂ ਚੋਣਾਂ ਆ ਰਹੀਆਂ, ਸਾਡੀ ਪਾਰਟੀ ਬਾਜੀ ਇਹ ਸਰਕਾਰਾਂ ਬਣਾਉਂਦੀਆਂ ਨੇ, ਸਰਪੰਚਾਂ 'ਚ ਅਸੀਂ ਲੜ ਪੈਂਦੇ ਆ ਆਪਸ ਦੇ ਵਿੱਚ।
ਰੇਸਿਜ਼ਮ ਖਤਮ ਹੋਣਾ।
ਹਾਂ, ਰੇਸ ਉਹ ਖਤਮ ਕਰੋ ਤੁਸੀਂ, ਸਰਬਸੰਮਤੀ ਦੇ ਨਾਲ ਸਰਪੰਚ ਬਣਾਓ, ਸਰਬਸੰਮਤੀ ਦੇ ਨਾਲ ਪਿੰਡਾਂ ਵਾਲੇ ਪੰਚਾਇਤ ਬਣਾਉਣ। ਉਸ ਤੋਂ ਬਾਅਦ ਪੰਚਾਇਤ ਸਹੀ ਫੈਸਲੇ ਲਵੇ, ਪੜ੍ਹਿਆ ਲਿਖਿਆ ਬੰਦਾ ਬਣਾਓ ਜਿਹੜਾ ਕੋਈ ਕੰਮ ਕਰ ਸਕਦਾ ਹੋਵੇ, ਕਰਾ ਸਕਦਾ ਹੋਵੇ। ਉਸ ਤੋਂ ਬਾਅਦ ਤੁਸੀਂ ਫੈਸਲਾ ਲਓ ਪਿੰਡ ਦੇ ਵਿੱਚ ਵੀ ਆਪਾਂ ਇੱਕ ਦੂਜੇ ਤੇ ਬੋਲੀ ਨਹੀਂ ਦੇਣੀ, ਵੰਡ ਕੇ ਜ਼ਮੀਨ ਲੈ ਲਓ ਵੀ ਆਪਾਂ ਨੂੰ ਜੋ ਲੱਗਦਾ 50 ਤੋਂ 55,000 ਜਾਇਜ਼ ਆ ਠੇਕਾ, 55,000 ਤੋਂ ਉੱਪਰ ਠੇਕਾ ਨਹੀਂ ਚਾਹੀਦਾ ਕਿਤੇ ਵੀ, ਅਸੀਂ ਇਹਦੇ ਹੱਕ 'ਚ ਆ। ਤੇ ਓਨਾ ਕੁ ਠੇਕਾ ਜਿਹੜਾ ਰੱਖਣਾ ਚਾਹੀਦਾ, ਉਹਦੇ ਨਾਲ ਕਿਸਾਨੀ ਜਿਹੜੀ ਆ ਇਹ ਬਚ ਸਕਦੀ ਆ।
ਬਹੁਤ ਮਿਹਰਬਾਨੀ। ਸੋ ਹਰਿੰਦਰ ਸਿੰਘ ਲੱਖੋਵਾਲ, ਖਾਸ ਤੌਰ ਤੇ ਇਸ ਵੇਲੇ ਕਿਸਾਨਾਂ ਨਾਲ ਵੱਡੇ ਪੱਧਰ ਤੇ ਮੀਟਿੰਗ ਕੀਤੀ ਗਈ ਹੈ, ਸ਼ਿਰਕਤ ਕੀਤੀ ਗਈ ਹੈ, ਕਿਸਾਨਾਂ ਦੀਆਂ ਮੰਗਾਂ ਤੇ ਡੂੰਘਾ ਵਿਚਾਰ ਵਟਾਂਦਰਾ ਹੋਇਆ ਤੇ ਪੰਜਾਬ ਦੇ ਵਿੱਚ ਲਗਾਤਾਰ ਵੱਧ ਰਹੇ ਜ਼ਮੀਨ ਦੇ ਠੇਕੇ ਤੇ ਚਿੰਤਾ ਪ੍ਰਗਟ ਕਰਾਈ ਹੈ। ਕਹਿੰਦੇ ਜਦੋਂ ਕੁਝ ਬਚੂਗਾ ਹੀ ਨਹੀਂ ਤਾਂ ਕਿਸਾਨ ਖਾਊਗਾ ਕੀ, ਕੀ ਪ੍ਰੋਫਿਟ ਹੋਊਗਾ, ਕਿਸ ਤਰ੍ਹਾਂ ਘਰ ਚੱਲੂਗਾ? ਤੇ ਲਗਾਤਾਰ ਘਾਟੇ ਦਾ ਬਣਜਾ ਸਰਕਾਰਾਂ ਤੇ, ਚਾਹੇ ਸੂਬਾ ਸਰਕਾਰ ਹੋਵੇ ਚਾਹੇ ਕੇਂਦਰ ਸਰਕਾਰ ਹੋਵੇ, ਲਗਾਤਾਰ ਉਹਨਾਂ ਤੇ ਤੰਜ ਕਸੇ ਜਾ ਰਹੇ ਨੇ।